ਮਾਯੂਕ ਪੁਲਿਸ ਕਮਿਸ਼ਨਰ ਅੰਮੇਰਸਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਆਈਪੀਐਸ ਮਾਯੂਕ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਪੀਪੀਐਸ ਮਾਯੂਕ ਏਡੀਐਸਪੀ ਸੀਟੀ 3 ਸ਼੍ਰੀਮਤੀ ਜਸਰੂਪ ਕੌਰ ਆਈਪੀਐਸ ਇਹ ਦਿਯਾਇਤਾ ਅਨੁਸਾਰ ਜੋ ਵੀ ਵਿਅਕਤੀ ਸ਼ਹਿਰ ਵਿੱਚ ਹੋਟਲਾਂ ਦੀ ਆਰ ਵਿੱਚ ਗਲਤ ਦੇ ਨਜਾਇਜ਼ੰਦ ਕਰ ਰਹੇ ਹਨ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਸ ਤਹਿਤ ਆਪਣਾ ਐਸਐਚਓ ਬੀ ਡਿਵੀਜ਼ਨ ਇੰਸਪੈਕਟਰ ਬਲਜਿੰਦਰ ਸਿੰਘ ਵੱਲੋਂ ਸੂਚਨਾ ਦੇ ਆਧਾਰ ਤੇ ਹੋਟਲ ਬੀਆਰ ਰੈਸਟ ਹਾਊਸ ਉੱਤੇ ਰੇਡ ਕੀਤੀ ਗਈ ਜਿੱਥੇ ਕੀ ਉਹਨਾਂ ਨੂੰ ਉਹਨਾਂ ਵੱਲੋਂ ਸੂਰਜ ਕੁਮਾਰ ਜੋ ਕਿ ਮੈਨੇਜਰ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 4 ਲੜਕੀਆਂ ਬਰਾਮਦ ਕੀਤੀਆਂ ਗਈਆਂ ਜੋ ਲੜਕੀਆਂ ਨੇ ਦੌਰਾਨ ਪੁਸ਼ਪੀਸ਼ ਦੱਸਿਆ ਕਿ ਇਹ ਹੋਟਲ ਦੀ ਯਾਰਡ ਵਿੱਚ ਸੂਰਜ ਕੁਮਾਰ ਉਹਨਾਂ ਪਾਸੋਂ ਗਲਤ ਧੰਦਾ ਕਰਾਉਂਦਾ ਹੈ ਦੇਵਪਾਰ ਦਾ ਧੰਦਾ ਕਰਾਉਂਦਾ ਹੈ ਜਿਸ ਤਹਿਤ ਤੁਰੰਤ ਕਾਰਵਾਈ ਕਰਦਿਆਂ ਉਸ ਦੇ ਖਿਲਾਫ ਮੁਕੱਦਮਾ ਨੰਬਰ 247 ਮਿਤੀ 23 10 2025 ਅੰਡਰ ਸੈਕਸ਼ਨ 359 ਇਮੋਰਲ ਟ੍ਰੈਫਿਕ ਐਕਟ ਪੀਐਸ ਬੀ ਡਿਵੀਜ਼ਨ ਦਰਜ ਰਜਿਸਟਰ ਕੀਤਾ ਗਿਆ ਜੋ ਭਵਿਕ ਵਿੱਚ ਵੀ ਜੇਕਰ ਕੋਈ ਵੀ ਹੋਟਲ ਮਾਲਕ ਅ ਹੋਟਲ ਦੀ ਯਾਰ ਵਿੱਚ ਗਲਤ ਜਾਂ ਨਾਜਾਇਜ਼ ਕੰਮ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਧੰਨਵਾਦ